ਸੋ ਲੁਧਿਆਣਾ ਦੇ ਵਿੱਚ ਸਤਲੁਜ ਦਰਿਆ ਉਫਾਨ ਤੇ ਹੈ, ਤਾਂ ਸਾਡੇ ਨਾਲ ਕੁਝ ਪਿੰਡ ਵਾਸੀ ਵੀ ਮੌਜੂਦ ਨੇ, ਤਾਂ ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕਰ ਲੈਂਦਾ। ਕਿਵੇਂ ਦੇਖਦੇ ਹੋ ਅੱਜ ਦੇ ਹਾਲਾਤਾਂ ਨੂੰ? ਤੁਹਾਡੇ ਵੱਲੋਂ ਲਗਾਤਾਰ ਜਿਹੜੀ ਕਿ ਇੱਥੇ ਬੰਨ੍ਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪਿੰਡ ਵਾਸੀ ਵੀ ਇਕੱਠੇ ਹੋਏ ਨੇ, ਕਿਵੇਂ ਦੇਖਦੇ ਹੋ?
ਇੱਥੇ ਡਰ ਦਾ ਮਾਹੌਲ ਬਹੁਤ ਪੈਦਾ ਹੋਇਆ ਹੈ ਤੇ ਸਾਰੀ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ ਜਿੰਨਾ ਵੀ ਹੈ, ਮਤਲਬ ਸਾਰੇ ਆ ਰਹੇ ਲੋਕ ਟਰੈਕਟਰ ਟਰਾਲੀਆਂ ਲੈ ਕੇ ਆਪਣੇ ਪਿੰਡ ਦੇ ਵਿੱਚੋਂ ਆਏ, ਅਨਾਊਂਸਮੈਂਟ ਕਰਾਈ ਸੀਗੀ ਜੀ। ਸਾਰਾ ਸਹਿਯੋਗ ਮਿਲ ਰਿਹਾ ਜੀ, ਪੁਲਿਸ ਪ੍ਰਸ਼ਾਸਨ ਦਾ ਵੀ ਮਿਲ ਰਿਹਾ ਜੀ। ਸਭ ਜਿੰਨੇ ਵੀ ਅਫਸਰ ਆ ਰਹੇ ਆ ਜੀ, ਸਾਡੀ ਦੇਖਭਾਲ ਕਰ ਰਹੇ ਆ, ਜੋ ਵੀ ਗੱਟੇ ਚਾਹੀਦੇ ਆ, ਹਰ ਇੱਕ ਚੀਜ਼ ਸਾਨੂੰ ਸਹੂਲਤ ਮਿਲ ਰਹੀ ਹੈ ਜੀ। ਹਾਂਜੀ, ਤੇ ਲੋਕ ਆਪਣੇ ਦੂਰ ਦੂਰ ਤੋਂ ਆ ਰਹੇ ਆ, ਲਾਗੇ ਬੰਨਿਓ ਜਿਹੜੇ ਵੀ ਸੇਵਾ ਤੇ ਵੀ ਚਾਹ ਪਾਣੀ ਦੀ ਵੀ ਸੇਵਾ ਲੈ ਕੇ ਆ ਰਹੇ ਨੇ ਜੀ। ਹਾਂਜੀ।
ਸਰਕਾਰ ਦੀ ਗੱਲ ਕੀਤੀ ਜਾਵੇ, ਸਰਕਾਰ ਕਹਿੰਦੀ ਸਾਡੇ ਜਿੰਨੇ ਵੀ ਮੰਤਰੀ ਵਿਧਾਇਕ ਗਰਾਊਂਡ ਜ਼ੀਰੋ ਤੇ ਮੌਜੂਦਾ ਹਾਲਾਤ ਦੇਖ ਰਹੇ ਨੇ, ਤਾਂ ਉਸ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਹੈਲਪ ਪਹੁੰਚ ਰਹੀ ਹੈ?
ਹਾਂਜੀ, ਹੈਲਪ ਪਹੁੰਚ ਰਹੀ ਹੈ ਜੀ। ਜਿੱਦਾਂ ਸੈਕਟਰੀ ਸਾਹਿਬ ਸਾਡੇ ਕੋਲ ਹੀ ਖੜੇ ਆ, ਗੱਟਿਆਂ ਦੀ ਜਿੱਦਾਂ ਗੱਟੇ ਵੀ ਆ ਰਹੇ, ਗੱਟੇ ਵੀ ਕਾਫੀ ਪਏ ਆ, ਮਿੱਟੀ ਵੀ ਆ ਰਹੀ ਹੈ ਜੀ। ਤੇ ਸਾਰੀ ਸੰਗਤਾਂ ਨਾਲ ਲੱਗੀਆਂ ਖੜੀਆਂ ਨੇ, ਜਿੰਨੇ ਵੀ ਲੋਕ ਹੈਗੇ ਆ। ਤੇ ਚਲੋ ਕੋਈ ਹੈਗੇ ਆ ਵਿੱਚ ਅਨਸਰ ਲੋਕ ਵੀ ਜਿੱਦਾਂ ਨਹੀਂ ਮਤਲਬ ਕਿ ਕਰ ਰਹੇ ਜਾਂ ਕੰਮ ਕਾਰ, ਉਹਨਾਂ ਨੂੰ ਚਾਹੀਦਾ ਵੀ ਜਿਹੜੇ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਵੀ ਕੰਮ ਕਰਨ ਦੇਣ, ਵੀ ਅੱਗੇ ਅੱਗੇ ਜਾ ਕੇ ਨਾ ਖੜਨ ਦਰਿਆ ਤੇ।